ਹਾਂਜੀ ਵੀਰੇ, ਅੱਜ ਆਪਾਂ ਪਹੁੰਚੇ ਹਾਂ ਕੋਟ ਧਰਮ ਚੰਦ ਟੂਰਨਾਮੈਂਟ ਤੇ, ਜ਼ਿਲ੍ਹਾ ਤਰਨਤਾਰਨ।
ਫ੍ਰੀ ਗਰਾਊਂਡ ਕੇ ਫ੍ਰੀ ਖੇਡਣਾ ਕਿੰਨੀ ਯਾਰ, ਕੋਈ ਜਵਾਬ ਨਹੀਂ ਹੈਗਾ।
ਬਹੁਤ ਵਧੀਆ ਟੂਰਨਾਮੈਂਟ ਆ। ਅੱਜ ਤੀਜਾ ਦਿਨ ਆ ਇਸ ਖੇਡ ਮੇਲੇ ਦਾ ਤੇ ਆਪਾਂ ਕਰਦੇ ਹਾਂ ਕਮੇਟੀ ਨਾਲ ਗੱਲਬਾਤ।
ਨਹੀਂ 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 ਨਹੀਂ, 21 ਕਰ ਦਿੰਨੇ ਆ
ਪਹਿਲਾ ਮੈਚ ਸਮਾਪਤ ਹੋਇਆ ਵਾ। ਆ ਬੈਠੇ ਆਪਣੇ ਹਰਪਾਲ ਵੀਰੇ ਹੋਰੀ ਕੋਟ ਧਰਮ ਚੰਦ ਵਾਲੇ।
ਯਾਰ, ਤੁਹਾਨੂੰ ਕੌਨਫੀਡੈਂਸ ਨਹੀਂ ਹੈਗਾ ਆਪਣੇ ਆਪ ਤੇ।
ਹਾਂਜੀ ਹਰਪਾਲ ਵੀਰੇ ਜੀ, ਕਿਵੇਂ ਹੋ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਫੀਸ ਦੱਸ ਦਿਓ ਹਰਪਾਲ ਭਾਜੀ, ਹਰਪਾਲ ਭਾਜੀ ਦੱਸ ਦਿਓ ਫੀਸ।
ਵਧੀਆ ਜੀ ਵਧੀਆ। ਹੋਰ ਕਿਵੇਂ?
ਤੇ ਆਹ ਵੀਰ ਆਪਣਾ ਨਾ ਇੱਧਰ ਇੱਕ ਵਾਰੀ ਇੱਧਰ ਨੂੰ ਕੈਮਰਾ ਕਰ।
ਕਿੰਨੇ ਪੈਸੇ ਲਊਗਾ?
ਇਹ ਵੀਰ ਨਵਾਂ ਆਇਆ ਗੇਮ ਦੇ ਵਿੱਚ, ਪਹਿਲਾਂ ਤੇ ਫ੍ਰੀ ਦੇ ਵਿੱਚ ਖੇਡਦਾ ਰਿਹਾ, ਕੁੱਤਿਆ ਕੁੱਤਿਆ ਕਰਾਉਂਦਾ ਰਿਹਾ ਪਹਿਲਾਂ ਤੇ।
ਅੱਛਾ,
ਹੁਣ ਇਹ ਕੱਲ ਚੀਚੇ ਦੀ ਟੀਮ ਵੱਲੋਂ ਪਰਸੋਂ ਖੇਡਿਆ, ਇਹਦਾ ਵੀਰ ਦਾ ਬੜਾ ਵਧੀਆ ਪ੍ਰਦਰਸ਼ਨ ਰਿਹਾ। ਤੇ ਉਸ ਪ੍ਰਦਰਸ਼ਨ ਨੂੰ ਮੱਦੇਨਜ਼ਰ ਰੱਖਦੇ ਹੁਣ ਆਪਾਂ ਇਹ ਅਨਾਉਂਸ ਕਰਨ ਲੱਗੇ ਆ ਕਿ ਇਹ ਵੀਰ ਦੀ ਜਿਹੜੀ ਫੀਸ ਆ ਨਾ, ਕਿਸੇ ਵੀ ਟੀਮ ਨੇ ਖਿਡਾਉਣਾ ਹੋਵੇ, ਇਹਦੀ ਫੀਸ 11,000 ਤੋਂ ਸਟਾਰਟ ਹੋਊਗੀ। ਕਿਉਂਕਿ ਹਾਂ, ਪਤਾ ਕੀ ਚੱਕਰ ਇਹ ਆਂਦਾ ਵੀ ਮੈਂ ਕੋਈ ਆਰਾ ਗੈਰਾ ਪਲੇਅਰ ਤੇ ਹੈਗਾ ਨਹੀਂ ਆ, ਤੇ ਜਿਸ ਤਰ੍ਹਾਂ ਲਾਲਾ ਵੀ ਲਾਗੇ ਮਾੜੇ ਮੋਟੇ ਪਲੇਅਰ ਖਲੋਤੇ ਹੋਣ, ਇਹਨਾਂ ਨੂੰ ਉਹ ਇਗਨੋਰ
ਦੂਜਾ ਨਾਮ ਹੀ ਹੋ ਗਿਆ ਟੂਰਨਾਮੈਂਟ ਦਾ।
ਕੋਈ ਨਹੀਂ ਸਮਝਦਾ।
ਕਰਨ ਡਿਆ ਨਾ, ਪਿੱਛੇ ਪਛਾੜਤਾ ਇਹਨਾਂ ਨੂੰ।
ਹੂੰ ਹੂੰ ਹੂੰ
ਦੂਜੀ ਗੱਲ, ਮੌਸਮ ਵੀ ਠੰਡਾ ਚਾਹੀਦਾ ਖੇਡਣ ਗਰਮੀ।
ਹਾਂ, ਤੇ ਥੋੜਾ ਬਹੁਤਾ ਇਹ ਆ ਵੀ ਉੱਪਰ ਚਾਨਣੀਆਂ ਲੱਗੀਆਂ ਹੋਣੀਆਂ ਚਾਹੀਦੀਆਂ
ਗਰਮੀ 'ਚ ਨਹੀਂ ਖੇਡਦਾ ਮੁੰਡਾ। ਉਦੋਂ ਜਿਹਨਾਂ ਦਾ 12 ਤੋਂ ਲੈ ਕੇ 3 ਵਜੇ ਵਿਚਾਲੇ ਪੈ ਜੇ, ਬੜਾ ਬੁਰਾ ਹਾਲ ਹੁੰਦਾ ਜੀ।
ਜਦੋਂ ਰਾਜੂ ਭਾਜੀ, ਕਿਉਂਕਿ 11,000 ਰੁਪਿਆ ਇਹਦੀ ਵੈਲਿਊ ਹੋਊਗੀ, ਕਰਾਊਗਾ ਇਹ ਬਾਲ, ਉੱਪਰ ਲੱਗੀਆਂ ਹੋਣਗੀਆਂ ਚਾਨਣੀਆਂ, ਜਿਹੜਾ ਛੱਕਾ ਨਾ ਵੱਜੇ, ਠੀਕ ਆ ਨਾ?
ਜਦੋਂ ਇਹਨੇ ਖੇਡਣਾ।
ਸਹੀ ਆ, ਸਹੀ ਆ।
ਤੇ ਹੋਰ ਕੋਈ ਇਹਦੀ ਕੋਈ ਪਰਸਨਲ ਡਿਮਾਂਡ ਹੋਊਗੀ, ਮੰਨ ਲਾ ਵੀ ਕੋਈ ਲੱਸੀ ਲੁੱਸੀ ਪੀਣੀ ਆ
ਹਾਂ, ਲੱਸੀ ਆਵਾਜ਼ ਸ਼ਕੀਨਾ
ਉਹ ਸਪੈਸ਼ਲ।
ਤੇ ਉਹ ਇਹਨਾਂ ਨੂੰ ਪੁੱਛ ਲਓ।
ਜੀ ਦਾ ਸ਼ਕੀਨਾ। ਨਾਲ ਹੀ ਰਹੂ ਇੱਕ ਬੰਦਾ, ਇਹਦੇ ਨਾਲ ਹੀ ਰਹੂਗਾ।
ਹਾਂ, ਬਾਕੀ ਟੂਰਨਾਮੈਂਟ ਦਾ ਦੱਸੋ ਕਿਵੇਂ ਚੱਲ ਰਿਹਾ?
ਹਾਂ, ਇੱਕ ਬੰਦਾ ਇਹਦਾ ਕੱਪੜੇ ਨਿਚੋੜਨ ਵਾਲਾ ਚਾਹੀਦਾ।
ਫੀਸ 5100 ਰੁਪਏ ਦੀ ਫੀਸ।
ਹਾਂ, 5100 ਰੁਪਿਆ ਉਹਦੀ ਫੀਸ ਐਕਸਟਰਾ ਬੰਦੇ ਦੀ।
ਹਾਂ, ਬਸ ਸਹੀ ਆ, ਸਹੀ ਆ। ਬਾਕੀ ਟੂਰਨਾਮੈਂਟ ਬਾਰੇ ਦੱਸੋ ਕੀ ਹਿਸਾਬ ਕਿਤਾਬ ਆ?
ਤੇ ਚਾਨਣੀਆਂ ਕਿਹੜੇ ਇਹਦੇ ਲਸ਼ਕੋਰ ਵੀ ਪੈਂਦੀ ਨਾ, ਇਹਦੇ ਰੰਗ ਨਾਲ ਮੈਚ ਨਹੀਂ ਹੋਣੀਆਂ ਚਾਹੀਦੀਆਂ।
ਠੀਕ ਹੈ ਭਾਈ, ਜਿਹੜੇ ਮਰਜੀ ਭਾਈ ਲਾ ਦੋ, ਮੈਂ ਕੀ ਕਰਾਂ।
ਚਾਨਣੀਆਂ ਕਿਹੜੇ ਰੰਗ ਦੀਆਂ ਚਾਹੀਦੀਆਂ ਆਪਾਂ ਨੂੰ? ਹਾਂ, ਖਾਕੀ ਰੰਗ ਦੀਆਂ।
ਖਾਕੀ ਰੰਗ ਦੀਆਂ।
ਆ ਵੀ
ਬਾਕੀ ਦੱਸੋ ਇੱਧਰ ਕੀ ਚੱਲ ਰਿਹਾ ਆਪਣਾ ਸਿਸਟਮ ਟੂਰਨਾਮੈਂਟ ਦਾ, ਟੀਮਾਂ ਟੂਮਾਂ ਦਾ ਕੀ ਹਿਸਾਬ ਕਿਤਾਬ?
ਇੱਧਰ ਤੇ ਵੀਰੇ ਕੁਛ ਨਹੀਂ ਚੱਲਦਾ ਯਾਰ, ਟੀਮਾਂ ਨੇ ਬੜਾ ਖਰਾਬ ਕੀਤਾ ਵੀਰ ਮੇਰੇ, ਹੱਥ ਜੋੜ ਕੇ ਬੇਨਤੀ ਆ, ਜਿਸ ਤਰ੍ਹਾਂ ਟੀਮਾਂ ਨੇ ਖਰਾਬ ਕੀਤਾ ਵਲੌਗ ਸਾਂਭ ਕੇ ਰੱਖ ਲਈ, ਇਸ ਤਰ੍ਹਾਂ ਹੀ ਆਪਾਂ ਅਗਲੀ ਵਾਰੀ ਗਿਣ ਗਿਣ ਬਦਲੇ ਲੈਣੇ ਜੀ। ਇੱਥੇ ਆਈਆਂ ਟੀਮਾਂ ਨੂੰ ਨੋਟ ਕਰ ਲਈਆਂ ਟੀਮਾਂ, ਉਹਨਾਂ ਨੂੰ ਦੱਸਣਾ ਨਹੀਂ ਆ। ਆਈਆਂ ਟੀਮਾਂ ਨੂੰ ਸਾਰੀ ਦਿਹਾੜੀ ਬਿਠਾ ਕੇ, ਭਾਵੇਂ ਉਹਨਾਂ ਨੇ ਪਲੇਅਰ ਸੱਦੇ ਹੋਏ, ਭਾਵੇਂ ਉਹ ਗੁੱਸਾ ਕਰਨ, ਆਈਆਂ ਟੀਮਾਂ ਨੂੰ ਬਿਠਾ ਕੇ ਸ਼ਾਮਾਂ ਨੂੰ ਮੋੜਨਾ।
ਯਾਰ ਗਰਾਊਂਡ ਤੁਸੀਂ ਕੋਟ ਆ ਗਈ ਯਾਰਾਂ ਦੀ ਕਿੱਥੇ ਆਏ ਜੇ?
ਇੱਕ ਵਾਰੀ ਗਰਾਊਂਡ ਵੱਲ ਵਿਖਾ ਦੇ, 1 ਘੰਟਾ ਹੋ ਗਿਆ ਮੈਚ ਰੋਕ ਕੇ ਬੈਠੇ ਆ ਵੀਰੇ ਯਾਰ, ਬੜਾ ਖਰਾਬ ਕੀਤਾ ਇਹਨਾਂ ਨੇ
ਘੰਟੇ ਤੋਂ ਗਾੜੀ ਜਾ ਕੇ ਮੇਨ ਰੋਡ ਨੂੰ ਨਹੀਂ ਚੜ੍ਹਦੀ ਜੀ ਬਾਲ।
ਕੋਈ ਵੀ ਹੈ ਨਹੀਂ ਗਰਾਊਂਡ 'ਚ, ਬਹੁਤ ਟੀਮਾਂ ਨੇ ਖਰਾਬ ਕੀਤਾ, ਲੇਟ ਆ ਕੰਮ, ਟੀਮਾਂ ਜਵਾਬ ਦੇ ਜਾਂਦੀਆਂ ਮੌਕੇ ਤੇ।
ਹਾਂ, ਸਕੂਲ ਵੱਲ ਨੂੰ ਸਿੱਧਾ ਤੁਰਿਆ ਗਾੜੀ, ਗਰਾਊਂਡ ਮੇਨ ਰੋਡ ਤੇ ਹੀ ਆ ਕੇ।
ਯਾਰ। 51,000 ਅਸੀਂ ਇਨਾਮ ਰੱਖਿਆ, ਅਗਲੀ ਵਾਰ ਨੂੰ ਲੱਖ ਰੁਪਈਆ ਇਨਾਮ ਰੱਖਣਾ, ਪਰ ਇਹਨਾਂ ਨੇ ਯਾਰ ਬੜਾ ਦਿਲ ਤੋੜ ਦਿੰਦੇ ਬੰਦੇ। ਅਸੀਂ ਵੀ ਤੇ ਸਵੇਰ ਦੇ ਉੱਠ ਕੇ ਆਏ ਆ, 11 ਵਜੇ ਚੱਲੇ ਆ, ਗਰਮੀਆਂ ਦੇ ਦਿਨ ਜਾਂਦੇ ਹੋਏ ਨਾ ਵੀ ਸਿਆਲੀ ਦਿਨ ਆ, ਬੜਾ ਖਰਾਬ ਕੀਤਾ ਯਾਰ। ਰਾਜੂ ਭਾਈ ਤੁਸੀਂ ਆਪ ਦੱਸੋ ਹੁਣ ਵੀ ਸਾਡਾ ਕੀ ਕਸੂਰ ਆ।
ਹੂੰ ਹਾਂ, ਬਾਕੀ ਰਾਜੂ ਭਾਈ ਤੋਂ ਪੁੱਛਦੇ।
ਬਿਲਕੁਲ ਯਾਰ, ਉਹ ਵਿਚਾਰਿਆਂ ਨੇ 51 ਰੱਖਣ ਨੂੰ 21,000 ਵੀ ਰੱਖ ਸਕਦੇ ਸੀਗੇ, ਉਹਨਾਂ ਨੇ ਵਿਚਾਰਿਆਂ ਨੇ ਫਿਰ ਵੀ 51,000 ਰੱਖਿਆ ਵੀ ਚਲੋ ਯਾਰ।
ਮੇਰਾ ਇਰਾਦਾ ਬਣਦਾ ਵੀ ਹੁਣ ਵੀ 21 ਕਰ ਦਈਏ ਤੇ ਬਾਕੀ ਗੁਰਦੁਆਰੇ ਚੜਾ ਦਈਏ,
ਹਾਂ, ਸਹੀ ਆ।
ਹਾਂ, ਬਿਲਕੁਲ ਸਹੀ ਗੱਲ ਆ।
ਹਨਾ? ਗੁਰਦੁਆਰੇ ਗਏ ਸੇਵਾ ਦੇ ਦਈਏ ਯਾਰ, ਜੇ ਇਦਾਂ ਕਰਦੇ ਤੇ ਇਦਾਂ ਸਹੀ।
ਗੱਲ ਹੋਈ ਜਾਣਾ ਵੀ
ਸੀਰੀਜ਼ ਚੋਂ ਵੀ
ਤੇ ਆ ਵੀਰੇ ਵਲੌਗ ਅੱਜ ਪਾ ਦੇਗਾ ਨਾ ਇਹ, ਕੱਲ ਨੂੰ ਜਿਹੜੀ ਕੋਈ ਟੀਮ ਨੇ ਇਸ ਤਰ੍ਹਾਂ ਕੀਤਾ ਤੇ ਉਹਨਾਂ ਨੂੰ ਝਾੜ ਦੇਣਾ ਜੇ, ਕੋਈ ਗੁੱਸਾ ਨਾ ਕਰਿਓ ਵੀ ਅੱਜ।
ਬਿਲਕੁਲ ਬਿਲਕੁਲ, ਸਹੀ ਗੱਲ ਆ।
ਟਾਈਮ ਤੇ ਆਇਓ।
ਬਾਕੀ ਆਪਣਾ ਰੂਪ ਕਾਲੀਆ ਵੀਰ ਸੁਰ ਸਿੰਘ ਵਾਲਾ।
ਰੂਪ ਕਾਲੀਆ ਜੀ।
ਹਾਂਜੀ ਰੂਪ ਜੀ।
ਨਹੀਂ, ਮਾੜੀ ਗੱਲ ਯਾਰ, ਟੀਮਾਂ ਜਿਹੜੀਆਂ ਨਹੀਂ, ਬੜੀ ਮਾੜੀ ਗੱਲ ਆ।
ਤੁਹਾਡਾ ਅਗਲਾ ਮੈਚ ਹੀ ਆ, ਆਹੀ ਆ?
ਸਾਡਾ ਇਹੋ ਮੈਚ ਹੀ ਆ।
ਇਹ ਵੀ ਆਈ ਆ।
ਇਹ ਟੀਮ ਆ ਗਈ ਆ ਤੇ ਦੂਜੀ ਅਜੇ ਤੱਕ ਨਹੀਂ ਆਈ।
ਦੂਜੀ ਹਾਲੇ ਤੱਕ ਨਹੀਂ
ਘੰਟੇ ਬਾਅਦ ਆਏ ਆ। ਕੋਈ ਸਫਾਈ ਨਹੀਂ ਆ।
ਦੂਜੇ ਮੈਚ ਵਾਲੀ ਵੀ ਇੱਕ ਟੀਮ ਨਹੀਂ ਆਈ, ਦੂਜੇ ਮੈਚ ਵਾਲੀ ਵੀ ਨਹੀਂ ਇੱਕ ਆਈ ਨਾ, ਉਹ ਵੀ ਵਾਕਓਵਰ ਹੋ ਗਿਆ।
ਉਹ ਵੀ ਵਾਕ ਓਵਰ ਹੋ ਗਿਆ ਇਸ ਤੋਂ ਪਹਿਲਾਂ ਵੀ ਇੱਕ।
ਹੋ ਗਿਆ।
ਇੱਕ ਤੇ ਐਂਟਰੀਆਂ ਨਹੀਂ ਪਾਉਣੀਆਂ ਦੀਆਂ ਪਹਿਲਾਂ, ਮੁੜ ਕੇ ਟਾਈਮ ਤੇ ਟਾਈਮ ਜਵਾਬ ਦੇਣਾ, ਮਾੜੀ ਗੱਲ ਆ।
ਮਾੜੀ ਗੱਲ।
ਮਾੜੀ ਗੱਲ ਆ।
ਵਧੀਆ ਜੀ।
ਕਰਾਈ ਜੰਨੇ ਸਿਰਾ?
ਕਰਾਈ ਜਾਂਦੇ ਇਹਦੇ।
ਖੇਡੋਗੇ ਅੱਜ ਫਿਰ?
ਖੇਡਾਂ।
ਪੂਰਾ ਜ਼ੋਰ ਲਾ ਕੇ ਜਿਤਾਓਗੇ ਟੀਮ ਨੂੰ?
ਪੂਰਾ ਪੂਰਾ।
ਪੈਰ ਸੈੱਟ ਆ।
ਹਾਂ, ਵਧੀਆ
ਚਲੋ ਵਧੀਆ।
ਆਉਣਾ ਤੂੰ ਹੈਗਾ ਨਹੀਂ।
ਹਾਂਜੀ ਐਨੀ ਜੀ, ਕਿਵੇਂ ਹੋ?
ਵਧੀਆ ਸ਼ਾਹ।
ਅੱਜ ਸੁਰ ਸਿੰਘ ਦੀ ਟੀਮ ਲਈ ਖੇਡ ਰਹੇ ਹਾਂ।
ਪੱਕੇ ਤੌਰ ਤੇ ਇਹਨਾਂ ਲਈ ਖੇਡੀ ਦਾ, ਘਰ ਦੀ ਟੀਮ ਆ ਆਪਣੀ।
ਬਣਾ ਲੈਣੇ ਪ੍ਰੂਫ ਫਿਰ?
ਮੇਰਾ ਇਰਾਦਾ ਤੇ ਬਣਦਾ, ਪਰ ਇਹ ਕਹਿੰਦੇ ਨਹੀਂ, ਪ੍ਰੂਫ ਨਹੀਂ ਬਣਾਉਣੇ।
ਅੱਛਾ, ਜਿਤਾਓਗੇ ਫਿਰ ਅੱਜ ਲਾ ਕੇ ਜ਼ੋਰ?
ਹੋਰ ਕੀ, ਜ਼ੋਰ ਤਾਂ ਲਾਉਣਾ ਹੀ ਆ।
ਹਾਂ, ਕੱਲ ਨੂੰ ਫਾਈਨਲ ਡੇ ਆ।
ਬਿਲਕੁਲ, ਬਿਲਕੁਲ।
ਦੋ ਸੀਰੀਜ਼ਾਂ ਦਿੱਤੀਆਂ ਜਾਣੀਆਂ। ਹਾਂਜੀ ਜੰਮੂ ਜੀ।
ਹਾਂਜੀ।
ਲਾਉਂਗੇ ਜ਼ੋਰ ਫਿਰ?
ਲਾਵਾਂਗੇ ਜੀ, ਲਾਵਾਂਗੇ।
ਲਾਉਂਗੇ ਸਿਰਾ?
ਇਹ ਗਰਮੀ ਜ਼ਿਆਦਾ ਮਹਿਸੂਸ ਕਰਨ ਦਿਆ।
ਜਿੱਦਾਂ ਤੇ ਖੜੀਆਂ ਉਦੋਂ ਤੇ ਲਾਏ ਨਾ ਸਾਰਾ ਕੋਈ ਟੂਰਨਾਮੈਂਟ 'ਚ, ਨਹੀਂ ਤੇ ਅਸੀਂ ਪਹਿਲੇ ਦੂਜੇ ਚ ਗੋਲ ਹੋ ਜਾਂਦੇ ਆ।
ਆਪਣੇ ਭਾਜੀ।
ਹੁਣ ਇਹੋ ਜਿਹੇ ਕੰਮ ਹੀ ਚੱਲਦੇ ਆ।
ਹਾਂਜੀ ਭਾਜੀ, ਠੀਕ ਠਾਕ ਸਾਹਿਬ?
ਵਧੀਆ ਵਧੀਆ ਵਧੀਆ।
ਲੋ ਜੀ ਦੋਸਤੋ, ਕੋਟ ਧਰਮ ਚੰਦ ਦੇ ਫਾਈਨਲ ਡੇ ਦੀਆਂ ਟਾਈਆਂ ਲੱਗੀਆਂ ਪਾਉਣ।
ਨਿਕਲ ਆਇਆ ਸੁਰ ਸਿੰਘ।
ਆਪਣਾ ਵੀਰ ਨੰਬਰਦਾਰ ਆ, ਕਮੇਟੀ ਮੈਂਬਰ। ਹਾਂਜੀ ਨੰਬਰਦਾਰ ਜੀ, ਲੱਗੇ ਟਾਈਆਂ ਪਾਉਣ?
ਹਾਂਜੀ ਹਾਂਜੀ।
ਪਾਉਣ ਲੱਗੇ ਕੁੰਡੀਆਂ ਦੇ ਸਿੰਘ? ਹਾਂਜੀ, ਦੱਸੋ ਕੋਈ ਵਿਚਾਰ ਦਿਓ।
ਵਿਚਾਰ ਵੀਰ ਜੀ, ਟਾਈਆਂ ਚੈੱਕ ਕਰ ਲਿਓ ਵੀਰ ਜੀ, ਟਾਈਮ ਨਾਲ ਆ ਜਿਓ ਸਵੇਰੇ।
ਕੱਲ ਨੂੰ ਫਿਰ?
ਪਲੈਂਟੀ ਵੀ ਲੱਗਣੀ ਜੀ।
ਕੱਲ ਨੂੰ ਫਿਰ ਪੈਣਗੇ ਪਟਾਕੇ?
ਨਹੀਂ
ਪੂਰੇ ਜੀ।
ਲਓ ਜੀ, ਇੱਧਰ ਆਪਣਾ ਵੀਰ ਅਰਵਨ ਪੰਨੂ ਭੋਜੀਆਂ ਵਾਲਾ, ਬਹੁਤ ਵਧੀਆ ਇਨਸਾਨ ਆਪਣਾ ਵੀਰ ਆ, ਆਪਣਾ ਵੀਰ ਜੋਧਾ।
ਓਕੇ ਰਿਪੋਰਟ ਹੁੰਦਾ ਇਹਨਾਂ।
ਹਾਂਜੀ।
ਟੂਰਨਾਮੈਂਟ ਨਹੀਂ ਮਾੜਾ ਹੁੰਦਾ।
ਜੋਧਾ ਧੁੰਨਾ ਆਪਣਾ ਵੀਰ।
ਵੀਰੇ ਟੂਰਨਾਮੈਂਟ
ਤੇ ਬਹੁਤ ਸੋਹਣਾ ਖੇਡਿਆ ਕੱਲ ਥੋੜਾ ਜਿਹਾ, ਪਰ
ਵਾਰੀ ਨਹੀਂ ਆਈ ਵੀਰੇ, ਮਜ਼ਾਕ ਕਰਦਾ, ਵਾਰੀ ਨਹੀਂ ਆਈ ਦੋਵਾਂ ਮੈਚਾਂ 'ਚ, ਇਹ ਮਜ਼ਾਕ ਕਰਦਾ ਜੀ।
ਬਾਕੀ ਅਰਮਨ ਪੰਨੂ ਆਪਣਾ ਵੀਰ ਕਾਫੀ ਟਾਈਮ ਬਾਅਦ ਵਾਪਸੀ ਕੀਤੀ ਆ ਤੇ ਹੁਣ ਸਿਰਾ ਹੀ ਕਰਵਾਉਣਾ ਗਾ ਕਹਿੰਦਾ ਕਿ ਨਹੀਂ।
ਵਧੀਆ ਵਧੀਆ।
ਕੱਲ ਨੂੰ ਫਿਰ ਪੁੱਜੋ ਟਾਈਮ ਨਾਲ।
ਪੂਰੀ ਕੋਸ਼ਿਸ਼ ਆ। ਹੈਟ੍ਰਿਕ ਮਾਰੀ ਵੀਰ ਨੂੰ ਚਾਅ ਜ਼ਿਆਦਾ ਵਾ, ਕਿਉਂਕਿ ਹੁਣ ਪਲੇਅਰ ਚੇਂਜ ਕਰਤਾ ਇਹ ਫ੍ਰੀ ਦਾ ਪਲੇਅਰ ਹੀ ਨਾ ਤਾਂ ਕਰਕੇ।
ਕੋਈ ਪਤਾ ਨਹੀਂ ਵੀਰ ਜੀ, ਕੱਲ ਨੂੰ
ਸਹੀ ਆ, ਸਹੀ ਆ, ਸਹੀ ਆ।
ਸ਼ੁਰੂ ਤੋਂ ਤਗੜਾ ਰਿਹਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਦੱਸ ਉਹਨੂੰ ਭਿੰਡਰੀ ਨੂੰ ਕਹਿ ਕੇ ਬਾਲਾਂ ਪਾਉਣ ਪਈਆਂ।
ਬਾਕੀ ਆਪਾਂ ਹੋਰ ਵੀ ਵੀਰਾਂ ਨਾਲ ਮਿਲਦੇ ਆ, ਆਜੋ। ਬਾਕੀ ਆਹ ਦੇਖੋ, ਮੈਚ ਹੋ ਰਿਹਾ, ਸ਼ੋਅ ਮੈਚ ਹੋ ਰਿਹਾ, ਐਂਟਰੀ ਮੈਚ ਹੋ ਰਿਹਾ। ਆਪਣਾ ਵੀਰ ਆ ਮੰਨਾ ਢਿੱਲੋਂ, ਮੰਨੇ ਨਾਲ ਮਿਲਦੇ ਆ, ਆਜੋ। ਹਾਂਜੀ ਮੰਨੇ ਵੀਰ, ਇਹ ਆਪਣਾ ਵੀਰ ਮੰਨਾ ਢਿੱਲੋਂ ਬਹੁਤ ਵਧੀਆ ਇਨਸਾਨ, ਬਹੁਤ ਵਧੀਆ ਖਿਡਾਰੀ ਆ। ਹਾਂਜੀ ਮੰਨਾ ਜੀ, ਵਿਚਾਰ ਦਿਓ ਕੋਈ ਟੂਰਨਾਮੈਂਟ ਬਾਰੇ, ਕੱਲ ਨੂੰ ਕਿੱਦਾਂ ਕੀ ਸੀਨ?
ਕੱਲ ਵਧੀਆ ਕਰਾਵਾਂਗੇ ਐਂਡ ਸਾਰਾ ਕੰਮ।
ਪਹੁੰਚੋਗੇ ਟਾਈਮ ਨਾਲ?
ਸਾਰੇ ਭਰਾ ਵੀਰ ਮੇਰੇ ਇਸ ਟਾਈਮ ਕੱਢ ਕੇ ਜ਼ਰੂਰ ਪਹੁੰਚਿਓ।
ਹਾਂ।
ਠੀਕ ਹੈ ਜੀ, ਮਿਲਦੇ ਆ ਕੱਲ ਭਰਾ।
ਸਹੀ ਹੈ, ਸਹੀ ਹੈ, ਠੀਕ ਆ, ਆ ਜਾਓ। ਆ ਆਪਣਾ ਵੀਰ ਬਾਬੂ ਅੰਮ੍ਰਿਤਸਰ, ਬਹੁਤ ਕੌਂਟੀ ਮੈਚ ਖੇਡਦਾ ਤੇ ਅੱਜ ਖੇਡਿਆ ਬਹੁਤ ਵਧੀਆ ਤੇ ਪੂਲ ਕਲੀਅਰ ਕਰ ਗਏ ਆ, ਕੱਲ ਨੂੰ ਫਾਈਨਲ ਡੇ ਖੇਡਣਗੇ। ਤੇ ਹੋਰ ਕਿਵੇਂ ਚੱਲਦੀ ਗੇਮ? ਵਧੀਆ ਚੱਲਦੀ?
ਵਧੀਆ ਵਧੀਆ, ਫੁੱਲ।
ਐਂਟਰੀ ਮੈਚ ਚੱਲਦੇ ਵਧੀਆ?
ਪੂਰੀ ਫੁੱਲ, ਗਰਮੀ ਪੂਰੀ ਆ।
ਗਰਮੀ ਤਾਂ ਫਿਰ ਹੈਗੀ ਆ।
ਜਾਂਦੇ ਕੰਮ।
ਹੋਰ ਫਿਰ ਕੱਲ ਨੂੰ ਕਰਾਉਂਗੇ ਸਿਰਾ?
ਕੱਲ ਨੂੰ ਤਾਂ ਕਰਾਉਣੀ ਪੈਣੀ ਹੈ।
ਬਹੁਤ ਤਗੜਾ ਹਨਾ ਕੱਪ ਆ, ਵਧੀਆ। ਹਾਂ, ਪ੍ਰਬੰਧ ਪੂਰਾ ਓਕੇ। ਤੋ ਅੱਜ ਕੋਟ ਧਰਮ ਚੰਦ ਟੂਰਨਾਮੈਂਟ ਦਾ ਫਾਈਨਲ ਦੇਣਾ ਜੀ ਸ਼ੁਰੂ ਹੋਣ ਜਾ ਰਿਹਾ ਕੰਮ, ਤੇ ਆਪਣਾ ਵੀਰ ਕਾਲੀ ਕੰਗ ਜਿਹਨੇ YouTube ਦਾ ਨਵਾਂ ਕੰਮ ਸ਼ੁਰੂ ਕੀਤਾ, ਤੇ ਆਪਣੇ ਵੀਰ ਕੋਟ ਧਰਮ ਚੰਦ ਵਾਲੇ, ਕਮੇਟੀ ਵੀ ਇੱਥੇ ਆ। ਤੇ ਅੱਜ ਫੈਸਲੇ ਹੋਣੇ 51,000 ਦੇ ਦੋਸਤੋ। ਆ ਆਪਣਾ ਵੀਰ ਕਾਲੀ ਕੰਗ ਨਵਾਂ ਕੰਮ ਸ਼ੁਰੂ ਕੀਤਾ। ਹਾਂਜੀ ਕਾਲੀ ਜੀ, ਕਰਾਉਂਗੇ ਸਰ ਅੱਜ? ਦਓਗੇ ਫੁੱਲ ਕੁਆਲਿਟੀ ਦਓਗੇ? ਹੈਂ, ਸਹੀ ਆ, ਸਹੀ ਆ। ਸ਼ੁਰੂ ਕੀਤਾ ਬਾਈ ਨੇ ਨਵਾਂ ਕੰਮ, ਤੇ ਆਹ ਦੇਖ ਲਓ ਨਵੇਂ ਕੈਮਰੇ, ਆਪਣਾ ਵੀਰ ਗੁਰੀ ਕੰਗ। ਹਾਂਜੀ ਗੁਰੀ ਜੀ, ਕਰਾਉਂਗੇ ਸਿਰਾ ਫਿਰ? ਬਣਾਓਗੇ ਬੋਲਾਂ ਦੀਆਂ ਚਿੜੀਆਂ? ਹਾਂ ਚਲੋ, ਨਵਾਂ 365 ਲਾਈਵ, ਪੰਜਾਬ 365 ਲਾਈਵ ਆ ਜੀ। ਹਾਂਜੀ ਬਾਈ ਜੀ।
ਓਕੇ, ਕੰਮ ਸ਼ੁਰੂ ਆ, ਜੋ ਫਾਈਨਲ ਮੈਚ ਸ਼ੁਰੂ ਹੋਣ ਲੱਗਾ ਬਾਈ।
ਆ ਜਾਓ ਜੀ, ਆ ਜਾਓ। ਆ ਆਪਣਾ ਵੀਰ ਅਰਬਨ। ਹਾਂਜੀ ਅਰਬਨ ਜੀ।
ਕਿਹੜੇ ਕਿਹੜੇ ਬਾਹਰੋਂ ਪੁੱਛ, ਬਾਹਰੋਂ ਕਿਹੜੇ?
ਓਕੇ ਰਿਪੋਰਟ ਆ ਕੰਮ। ਅੱਜ ਖੇਡੋਗੇ ਬਾਹਰੋਂ? ਬਿਜਲੀ ਤੇ ਨਿਆਜ਼, ਵਾਹ, ਠੀਕ ਹੈ, ਠੀਕ ਹੈ, ਸਹੀ ਹੈ। ਆ ਆਪਣਾ ਵੀਰ ਬਾਲਾ ਦਾਸੂਵਾਲ ਕੱਲ ਬਹੁਤ ਤਗੜਾ ਖੇਡਿਆ। ਕਿਵੇਂ ਬਾਲਾ ਜੀ, ਅੱਜ ਫਿਰ ਲਾਉਂਗੇ ਜ਼ੋਰ ਪੂਰਾ?
ਵਧੀਆ। ਜ਼ੋਰ ਲਾਉਣੀ ਆਏ ਭਾਈ, ਜ਼ੋਰ ਲਾਵਾਂਗੇ ਤੇ ਕੁਝ ਲੈ ਜਾਂਗੇ, ਨਹੀਂ ਤੇ ਫਿਰ ਗਰਮੀ ਬਹੁਤ ਆ ਯਾਰ।
7100 ਰੁਪਏ ਸੀਰੀਜ਼ ਦਿੱਤਾ ਜਾਣਾ ਜੀ ਬਾਹਰਲੇ ਤੇ ਪਿੰਡ ਵਾਲੇ ਨੂੰ। ਤੇ ਅੱਜ ਬਾਲਾ ਕਹਿੰਦਾ ਲਾਵਾਂਗੇ ਜ਼ੋਰ ਤੇ ਕਰਾਵਾਂਗੇ ਸਿਰਾ। ਚਲੋ ਆਜੋ, ਮਿਲਦੇ ਆਂ। ਹਾਂਜੀ ਦੋਸਤੋ, ਫਾਈਨਲ ਮੈਚ ਸਮਾਪਤ ਹੋ ਗਿਆ ਤੇ ਆਪਣੇ ਘਰਿਆਲੇ ਵਾਲੇ ਵੀਰ ਪਹਿਲੇ ਨੰਬਰ ਤੇ ਰਹੇ ਆ, ਗੇਜੇ ਹੋਰੀ 51,000 ਜਿੱਤ ਗਏ ਆ। ਕਿਵੇਂ ਦਾ ਲੱਗ ਰਿਹਾ ਗੇਜੇ ਭਾਈ, ਪਹਿਲਾ ਇਨਾਮ ਜਿੱਤ ਗਏ?
ਬਹੁਤ ਵਧੀਆ ਲੱਗਣ ਡਿਆ। ਬਾਕੀ ਮੈਚ ਹਾਰਿਆ ਜਿੱਤਦੇ ਆ। 28 29 ਰਨ ਚਾਹੀਦੇ ਲਾਸਟ ਓਵਰ ਚ।
29 ਚਾਹੀਦੇ ਜੀ।
ਅਸੀਂ ਤੇ ਮੈਂ ਆਸ ਲਾਈ ਬੈਠੇ ਆ ਤੇ ਬਾਕੀ ਮਣੀ ਨੇ ਵਧੀਆ ਖੇਡਿਆ ਤੇ ਫਾਈਨਲ ਜਿੱਤ ਗਏ।
ਤੁਸੀਂ ਸਪੈਸ਼ਲ ਕਿਹਦਾ ਧੰਨਵਾਦ ਕਰ ਸਕਦੇ ਹੋ ਸਪੈਸ਼ਲ?
ਸਪੈਸ਼ਲ ਸਾਰੀ ਟੀਮ ਦਾ ਜੀ।
ਹਾਂ,
ਬਾਪੂ ਸ਼ੇਰ ਸ਼ਾਲੀ ਦਾ ਧੰਨਵਾਦ।
ਹਾਂ, ਉਹਦੀ ਕਿਰਪਾ ਦੇ ਨਾਲ ਹਾਂ ਜਿੱਤ ਗਏ ਫਾਈਨਲ। ਵਧੀਆ ਆਹ ਕੱਪ ਰਿਹਾ ਪਹਿਲੇ ਨੰਬਰ ਵਾਲਾ ਤੇ ਭਰਾ ਪੂਰੇ ਖੁਸ਼ ਆ ਤੇ ਸਟੋਰੀਆਂ ਸਟਾਰੀਆਂ ਪਾਉਣ ਲੱਗੇ ਆ ਤੇ ਸਿਰਾ ਕਰਾਉਣ ਲੱਗੇ ਆ। ਆ ਆਪਣਾ ਵੀਰ ਮਣੀ ਆ, ਇਹਨੇ ਸਿਰਾ ਕਰਾਇਆ ਬਈ, ਇਹਨੇ ਹੀ ਰਨ ਮਾਰੇ ਆ। 26 ਰਹਿੰਦੇ ਸੀ ਇੱਕ ਓਵਰ ਦੇ ਵਿੱਚ, 30 ਮਾਰਦੇ ਪਤੰਦਰ ਨੇ। ਆ ਚੱਠੂ ਆਪਣਾ ਵੀਰ ਆ ਤੇ ਜਾ ਰਿਹਾ ਜੱਟ 21 ਤਰੀਕ ਨੂੰ ਜਹਾਜ਼ ਦੀ ਬਹਾਰੀ ਨੂੰ ਹੱਥ ਪਾਉਣ ਲੱਗਾ।
ਚੱਠੂ ਨੇ ਮੇਰਾ ਇੱਕ ਮਹੀਨੇ ਤਨਖਾਹ ਪਾਉਣੀ ਹੈ ਤੇ ਕੱਪ ਕਰਾਉਣਾ 2-2.5 ਲੱਖ ਰੁਪਇਆ।
ਸਹੀ ਆ, ਸਹੀ ਆ, ਸਹੀ ਆ।
ਸਪਾਂਸਰ ਕਰਿਆ ਕਰੂਗਾ ਸਾਡੀ ਟੀਮ।
ਠੀਕ ਹੈ, ਸਹੀ ਆ, ਸਹੀ ਆ। ਆ ਲੱਲੀ ਆਪਣਾ ਵੀਰ ਆ, ਘਰਿਆਲੇ ਵਾਲਾ, ਇਹ ਵੀ ਬਹੁਤ ਤਗੜਾ ਖੇਡਦਾ। ਹਾਂਜੀ ਲੱਲੀ ਜੀ, ਕਿਵੇਂ ਦਾ ਲੱਗ ਰਿਹਾ ਜਿੱਤ ਕੇ ਫਾਈਨਲ?
ਬਹੁਤ ਵਧੀਆ ਲੱਗਣ ਡਿਆ ਵਾ। ਮੈਚ ਹਾਰਿਆ ਹਾਰਿਆ ਜਿੱਤ ਗਏ ਆ। ਬੜੀ ਕਿਰਪਾ ਰਹੀ ਬਾਪੂ ਸ਼ੇਰ ਸ਼ਾਹ ਦੀ।
ਚਲੋ ਵਧੀਆ। ਆ ਬੱਚੀ, ਹਾਂ, ਸਿਰੇ ਦਾ ਓਵਰ ਪਾਇਆ ਬੱਚੀ ਨੇ। ਆ ਆਪਣੇ ਵੀਰ।
ਹਾਂਜੀ ਵੀਰੇ, ਕੀ ਹਾਲ?
ਨਿੱਕੇ ਹੋਰੀਂ ਫਤਿਹ ਚੱਕ ਵਾਲੇ। ਫਾਈਨਲ ਮੈਚ ਸਮਾਪਤ ਹੋ ਗਿਆ, ਫਾਈਨਲ ਦਿਨ ਸਮਾਪਤ ਹੋ ਗਿਆ ਜੀ ਕੋਟ ਧਰਮ ਚੰਦ ਦਾ। ਕਿਵੇਂ ਦਾ ਲੱਗ ਰਿਹਾ ਜੀ ਟੂਰਨਾਮੈਂਟ, ਕਿੱਦਾਂ ਲੱਗਾ ਤੁਹਾਨੂੰ ਨਿੱਕੇ ਬਾਈ?
ਬਹੁਤ ਵਧੀਆ ਟੂਰਨਾਮੈਂਟ।
ਘੈਂਟ ਪੂਰਾ ਚੱਲਿਆ ਕੰਮ?
ਕਮੀ ਨਹੀਂ ਨਾ ਸਕੰਜਵੀ ਦੀ, ਨਾ ਕਹਿ ਸਕਦੇ ਵੀ ਨਾ
ਸ਼ਰਦਾਈ ਤੇ ਨਾਲ ਲੱਸੀ। ਹਾਂ, ਆ ਨਿੱਕਾ ਬਾਈ ਆਪਣਾ ਕਹਿੰਦਾ ਵੀ ਆਪਾਂ ਵੀ ਟੂਰਨਾਮੈਂਟ ਕਰਵਾਉਣਾ।
ਐਂਡ ਕਰਾਉਣੀ ਆਪਾਂ।
ਤੇ ਸਿਰਾ ਹੀ ਕਰਵਾਉਣਾ।
ਆਪਣਾ ਬੰਦਾ। ਹਾਂ। ਨਿੱਕਾ ਬਾਈ ਕਹਿੰਦਾ ਕਾਲੀ ਮਿਰਚ ਪਾ ਕੇ, ਨਿੰਬੂ ਪਾਣੀ ਪਾ ਕੇ ਠੰਡ।
ਹਾਂ, ਆ ਆਪਣਾ ਵੀਰ ਮੀਤਾ ਤੇ ਆ ਆਪਣਾ ਵੀਰ ਭਿੰਡਰੀ। ਭਿੰਡਰੀ, ਹਾਂ, ਸਿਰਾ ਆ। ਲੈ ਵੀ ਅੰਮ੍ਰਿਤਸਰ ਵਾਲਿਓ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ, ਤੁਸੀਂ ਟੂਰਨਾਮੈਂਟ ਜਿੱਤਿਆਂ ਵਰਗਾ ਹੀ ਆ, ਦੂਜੇ ਨੰਬਰ ਤੇ ਰਹੇ ਆ ਵੀਰ। ਕਿਵੇਂ ਦਾ ਲੱਗ ਰਿਹਾ? ਵਧੀਆ ਲੱਗ ਰਿਹਾ? ਹਾਂਜੀ ਵੀਰੇ, ਕਿਵੇਂ ਹੋ? ਠੀਕ ਠਾਕ ਹੋ? ਵਧੀਆ ਖੇਡੇ ਸਾਰੇ, ਹਨਾ? ਜਿੱਤਾਂ ਹਾਰਾਂ ਬਣੀਆਂ ਚਲੋ। ਹਾਂ, ਜਿੱਤਾਂ ਹਾਰਾਂ ਬਣੀਆਂ, ਚਲੋ ਕੋਈ ਨਹੀਂ।
ਨਹੀਂ, ਨਹੀਂ, ਉਹ ਹੈ ਜਿੱਤਾਂ।
ਹਾਂਜੀ, ਇਹ ਤੁਸੀਂ ਪੁੱਛ ਸਕਦੇ ਹੋ। ਹਾਂ।
ਇੱਕ ਓਵਰ ਚ 12 ਰਹਿ ਗਏ ਸੀ, ਬਿਜਲੀ ਸਟ੍ਰਾਈਕ ਤੇ ਸੀ, ਮੁੰਡਾ ਰੋਕ ਗਿਆ। 26 ਰਹਿ ਗਏ, ਉਹ ਮਾਰ ਗਿਆ। ਹਾਰ ਜਿੱਤ ਤੇ ਇੱਕ ਬੰਨੇ ਆ।
ਬਾਹਲਾ ਦੁੱਖ ਆ, ਬਾਹਲਾ ਦੁੱਖ ਆ ਸ਼ੀਪੂ ਨੂੰ, ਬਾਹਲਾ ਦੁੱਖ ਆ। ਚਲੋ ਜਿੱਤਾਂ ਹਾਰਾਂ ਬਣੀਆਂ, ਕੋਈ ਗੱਲ ਨਹੀਂ, ਫੇਰ ਵੀ ਤੁਹਾਡੇ ਕੋਈ ਨਹੀਂ, ਸੈਕਿੰਡ ਨੰਬਰ ਵੀ ਚਲੋ ਜਿੱਤ ਵਰਗਾ ਹੀ ਆ। ਬੜੀਆਂ ਟੀਮਾਂ ਨੂੰ ਹਰਾਇਆ।
ਅੱਜ ਇੱਕ ਵਲੌਗ 'ਚ ਗੱਲ
ਜੀ, ਕਿਵੇਂ ਹੋ? ਆ ਜਾਓ ਮਾੜਾ ਜਿਹਾ ਇੱਧਰ। ਉਹ ਆਪਾਂ ਵੈਸੇ ਹੀ ਗੱਲਬਾਤ ਕਰਨੀ ਆ। ਟੂਰਨਾਮੈਂਟ ਬਹੁਤ ਵਧੀਆ ਹੋਇਆ, ਦੱਸੋ ਕਿੱਦਾਂ ਦਾ ਹੋਇਆ ਟੂਰਨਾਮੈਂਟ? ਵਧੀਆ ਹੋਇਆ ਨਾ?
ਟੂਰਨਾਮੈਂਟ ਬਹੁਤ ਵਧੀਆ ਹੋਇਆ ਜੀ।
ਹਾਂ, ਆਪਣਾ ਵੀਰ ਅਫਰੀਦੀ ਨਵਾਂ ਸ਼ਹਿਰ। ਹਾਂ, ਛੱਕੇ ਛੱਕੇ ਅੱਖਾਂ ਬੰਦ ਕਰ ਕਰਕੇ ਮਾਰੇ ਆ।
ਹੋਰ ਪਿੰਡ ਵਾਲੇ ਨੇ ਛੱਕੇ ਮਾਰੇ, ਉਹਨੇ ਦਿਖਾਏ ਮਿੱਟੀ ਦੇ ਗੋਲੇ ਦਿਖਾਏ।
ਚਲੋ ਕੋਈ ਨਹੀਂ, ਜਿੱਤਾਂ ਹਾਰਾਂ ਬਣੀਆਂ, ਜਿੱਤੇ ਵਰਗੇ ਹੀ ਹੋ ਯਾਰ, ਕੋਈ ਚੱਕਰ ਨਹੀਂ। ਹਾਂ ਹਾਂ, ਚੰਗੀਆਂ ਟੀਮਾਂ ਨੂੰ ਤੁਸੀਂ ਹਰਾਇਆ। ਹਾਂ, ਚਲੋ ਵਧੀਆ। ਆਹ ਆਪਣੇ ਵੀਰ ਅੰਮ੍ਰਿਤਸਰ ਵਾਲੇ ਸਾਰੇ ਥੋੜ੍ਹੇ ਥੋੜ੍ਹੇ ਨਾਖੁਸ਼ ਆ, ਪਰ ਕੋਈ ਨਹੀਂ, ਖੁਸ਼ ਹੋਵੋ ਯਾਰ, ਕੋਈ ਚੱਕਰ ਨਹੀਂ, ਹਨਾ? ਜਿੱਤਾਂ ਹਾਰਾਂ ਬਣੀਆਂ। ਆਪਣਾ ਫਰੀਦੀ ਵੀਰ ਆ, ਬਹੁਤ ਵਧੀਆ ਇਨਸਾਨ ਆ। ਤੇ ਹਾਂ ਹਾਂ, ਵਧੀਆ ਜੀ, ਵਧੀਆ। ਆਹ ਆਪਣੇ ਹੈਪੀ ਪਹਿਲਵਾਨ ਆ ਜੀ। ਸਤਿ ਸ਼੍ਰੀ ਅਕਾਲ ਭਾਜੀ। ਟੂਰਨਾਮੈਂਟ ਵੀਰਾਂ ਨੇ ਕਰਵਾਇਆ ਤੇ ਹਾਂਜੀ ਹਾਂਜੀ, ਸਰਪੰਚ ਸਾਹਿਬ ਆਪਣੇ, ਨੰਬਰਦਾਰ ਸਾਹਿਬ। ਹਾਂਜੀ ਸਰਪੰਚ ਸਾਹਿਬ, ਟੂਰਨਾਮੈਂਟ ਮੁੰਡਿਆਂ ਨੇ ਕਰਾਇਆ, ਕਿੱਦਾਂ ਵਧੀਆ ਲੱਗਾ?
ਬਹੁਤ ਵਧੀਆ ਜੀ, ਚਾਹੀਦਾ।
ਖਿਡਾਰੀ। ਹਾਂਜੀ, ਹਾਂਜੀ।
ਗਰਾਊਂਡਾਂ ਦੇ ਵਿੱਚ ਬੱਚੇ ਆਉਣਗੇ, ਨਸ਼ੇ ਪੱਤੇ ਤੋਂ ਰਹਿਤ ਹੋਣਗੇ।
ਹਾਂਜੀ, ਹਾਂਜੀ।
ਤੇ ਜਵਾਨੀ ਆਪਣੀ ਸਾਂਭਣਗੇ, ਇਦਾਂ ਦੇ ਟੂਰਨਾਮੈਂਟ ਹੋਣੇ ਚਾਹੀਦੇ ਵੱਧ ਤੋਂ ਵੱਧ ਜਿੰਨੇ ਹੋਣੇ ਚਾਹੀਦੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਬਾਕੀ ਮੁੰਡਿਆਂ ਦਾ ਪੂਰਾ ਸਾਥ ਆ ਨਾ ਤੁਹਾਡੇ ਵੱਲੋਂ?
ਬਿਲਕੁਲ ਜੀ, ਬਿਲਕੁਲ।
ਹਾਂਜੀ, ਹਾਂਜੀ। ਅਗਲੀ ਵਾਰੀ ਮੁੰਡੇ ਕਹਿੰਦੇ ਆਪਾਂ ਲੱਖ ਰੁਪਈਆ ਪਹਿਲਾ ਇਨਾਮ ਰੱਖਣਾ।
ਕਿਹਾ ਮੁੰਡਿਆਂ ਨੇ ਪੂਰਾ।
ਹਾਂਜੀ, ਹਾਂਜੀ, ਹਾਂਜੀ। ਤੇ ਦੂਜਾ 51,000 ਹੋਊਗਾ।
ਬਿਲਕੁਲ ਜੀ, ਬਿਲਕੁਲ।
ਤੇ ਆਹ ਵੀ ਟੂਰਨਾਮੈਂਟ ਵਧੀਆ ਕਰਾਇਆ। ਤੇ ਧੰਨਵਾਦ ਜੀ ਤੁਹਾਡਾ ਵੀ ਸਰਪੰਚ ਸਾਹਿਬ, ਬਹੁਤ ਬਹੁਤ। ਆ ਆਪਣੇ ਵੀਰ ਭੋਜੀਆਂ ਵਾਲੇ ਬਹੁਤ ਵਧੀਆ ਖੇਡੇ ਆ। ਤੇ ਕਿਵੇਂ ਲੱਗਾ ਜੀ ਟੂਰਨਾਮੈਂਟ ਤੁਹਾਨੂੰ, ਕਿਵੇਂ ਲੱਗਾ? ਆ ਜਾਓ ਵੀਰੇ, ਤੁਸੀਂ ਵੀ ਆ ਜਾਓ, ਲਾਗੇ ਆ ਜਾਓ। ਤੇ ਕਿਵੇਂ ਆ, ਤੇ ਤੁਸੀਂ ਮਤਲਬ ਸੈਮੀ ਹਾਰ ਗਏ ਹਨਾ?
ਹਾਂਜੀ, ਸੈਮੀ ਹਾਰੇ।
ਚਲੋ ਕੋਈ ਨਹੀਂ, ਹਾਰਾਂ ਜਿੱਤਾਂ ਬਣੀਆਂ ਨੇ।
ਹਾਂਜੀ, ਹਾਂਜੀ।
ਬਾਕੀ ਗਾਂਹ ਕਿਹੜਾ ਟੂਰਨਾਮੈਂਟ ਖੇਡਦੇ ਹੋ?
ਗਾਂਹ ਛੀਨੇ ਖੇਡਾਂਗੇ।
ਛੀਨੇ ਖੇਡੋਗੇ, ਠੀਕ ਹੈ, ਠੀਕ ਹੈ। ਬਾਕੀ ਮੁੰਡੇ ਪੂਰਾ ਵਧੀਆ ਖੇਡਦੇ ਤੁਹਾਡੇ, ਚਲੋ ਕਿਤੇ ਕਿਤੇ ਗਲਤੀ ਹੋ ਜਾਂਦੀ ਹੈ ਨਾ।
ਹਾਂਜੀ, ਹਾਂਜੀ, ਇਹ ਕਿਸਮਤ ਦੀ ਗੱਲ ਹੈ।
ਹਾਂਜੀ, ਹਾਂਜੀ, ਚਲੋ ਕੋਈ ਨਹੀਂ। ਹੋਰ ਠੀਕ ਠਾਕ ਨੇ ਜੀ ਸਭ?
ਹਾਂਜੀ, ਵਧੀਆ ਜੀ।
ਚਲੋ ਕੋਈ ਨਹੀਂ, ਮਿਲਦੇ ਟੂਰਨਾਮੈਂਟ ਤੇ ਅਗਲੇ ਤੇ।
ਓਕੇ।
ਆਪਣਾ ਹਰਪਾਲ ਵੀਰ ਕੋਟ ਧਰਮ ਚੰਦ ਟੂਰਨਾਮੈਂਟ ਕਰਵਾਇਆ, ਬਹੁਤ ਵਧੀਆ। ਹਾਂ, ਸਰਪੰਚ ਹੋਣਾਂ ਨੂੰ ਵੀ ਲਿਆ ਆਪਾਂ ਪਹਿਲਾਂ, ਫੇਰ ਇੱਕ ਵਾਰੀ ਲੈ ਲੈਨੇ। ਤੇ ਹਰਪਾਲ ਵੀਰੇ, ਟੂਰਨਾਮੈਂਟ ਕਰਵਾਇਆ ਕਿੱਦਾਂ, ਵਧੀਆ ਪੂਰਾ ਸਿਰਾ ਹੋਇਆ ਹਨਾ?
ਭਰਾ, ਤੁਹਾਡੇ ਭਰਾਵਾਂ ਦੀ ਮਿਹਰਬਾਨੀ ਨਾਲ ਨੇਪਰੇ ਚੜ੍ਹ ਗਿਆ। ਚਲੋ ਸ਼ੁਕਰ ਆ ਪ੍ਰਮਾਤਮਾ ਦਾ।
ਹਾਂਜੀ, ਹਾਂਜੀ।
ਅੱਗੇ ਵੀ ਪ੍ਰਮਾਤਮਾ ਦੀ ਕਿਰਪਾ ਰਹੀ ਤੇ ਫੇਰ ਕਰਵਾਵਾਂਗੇ।
ਪਰ ਟੂਰਨਾਮੈਂਟ ਵਧੀਆ, ਟੀਮਾਂ ਨੇ ਸਾਥ ਨਹੀਂ ਦਿੱਤਾ ਨਾ, ਕਈਆਂ ਨੇ ਆਈਆਂ ਨਹੀਂ ਮੌਕੇ ਤੇ।
ਹੋ ਜਾਂਦਾ ਥੋੜ੍ਹਾ ਬਹੁਤਾ।
ਹਾਂ, ਹਾਂ, ਹਾਂ। ਚਲੋ ਕੋਈ ਨਹੀਂ।
ਹਾਂ, ਗਰਮੀ ਗੁਰਮੀ ਬੜੀ ਹੋ ਜਾਂਦਾ।
ਹਾਂ। ਲਓ ਜੀ, ਹੁਣ ਆਪਾਂ ਵਲੌਗ ਦੇ ਲਾਸਟ ਪਲਾਂ ਤੇ ਆ ਗਏ ਆ ਤੇ ਹੁਣ ਆਪਾਂ ਸਮਾਪਤੀ ਕਰਨੀ ਵਲੌਗ ਦੀ। ਆਪਣਾ ਵੀਰ ਮਣੀ ਅੱਜ ਖੇਡਿਆ ਜੇ, 26 ਰਨ ਰਹਿੰਦੇ ਸੀ ਇੱਕ ਓਵਰ ਦੇ ਵਿੱਚ। ਬਹੁਤ ਤਕੜਾ। ਇੱਕ ਵਾਰੀ ਫੇਰ ਆਪਾਂ ਮਣੀ ਨੂੰ ਮਿਲਦੇ ਆਂ। ਕਿਹਨੂੰ ਕਿਹਨੂੰ ਵਧੀਆ ਲੱਗਾ ਆਪਣੇ ਘਰਿਆਲੇ ਵਾਲਿਓ? ਮਣੀ ਨੇ ਸਿਰਾ ਕਰਵਾਇਆ ਅੱਜ, ਹਨਾ? ਆਪਣਾ ਰਾਜੂ ਬਾਈ।
ਸਾਰੀ ਟੀਮ ਨੇ ਸਿਰਾ ਕਰਾਤਾ।
ਹਾਂ, ਘਰਿਆਲੇ ਦੀ ਸਾਰੀ ਟੀਮ ਨੇ ਸਿਰਾ ਕਰਵਾਤਾ। 51,000 ਜਿੱਤ ਗਏ ਅੱਜ। ਤੇ ਚੱਠੂ ਬਾਈ ਨੇ ਚਲਾ ਜਾਣਾ 21 ਤਰੀਕ ਨੂੰ, ਲਾਸਟ ਟੂਰਨਾਮੈਂਟ ਸੀਗਾ।
ਮਾਰੇ ਯਾਰ, ਕਿਹਦੇ?
ਹਾਂ।
ਕਿਹਦੇ ਮਾਰੇ ਸੀ?
ਉਹ ਆਇਆ ਪਹਿਲਾਂ ਵਲੌਗ ਦੇ ਵਿੱਚ ਆਇਆ। ਆ ਆਪਣੇ ਵੀਰ ਸਾਰੇ ਬੈਠੇ ਆ। ਠੀਕ ਆ ਜੀ, ਫਿਰ ਮਿਲਦੇ ਆ ਕਿਸੇ ਅਗਲੇ ਟੂਰਨਾਮੈਂਟ ਤੇ, ਤਦ ਤੱਕ ਲਈ ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।